ਕਿਹੜਾ ਟਰੈਕਟਰ ਲੈ ਕੇ ਦੋ ਸੌ ਪਚਵੰਜਾ ਮਹਿੰਦਰਾ।
ਇਹ ਦੋ ਸੌ ਪਚਵੰਜਾ ਜੀ ਮਹਿੰਦਰਾ ਵਾਲਿਆਂ ਦਾ। ਹਾਂਜੀ।
ਇਹਦਾ ਰੰਗ ਬਈ ਇੱਕ ਤਾਂ ਲਾਲ ਆਉਂਦਾ ਹੁੰਦਾ।
ਇੱਕ ਇਹ ਲੀਲੇ ਚ ਵੀ ਆਏ ਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ ਨੱਬੇ ਮਾਡਲ ਜੀ।
ਨੱਬੇ ਮਾਡਲ ਕਰਦੇ ਜੀ?
ਇੱਕ ਲੱਖ ਅਠਾਈ ਹਜ਼ਾਰ ਰੁਪਇਆ ਜੀ।
ਇੱਕ ਲੱਖ ਅਠਾਈ ਹਜ਼ਾਰ।
ਹਾਂ ਜੀ।
ਇਹ ਚੋਂ ਮਾਣ ਤਾਨ ਕਿੰਨੇ ਕੁ ਦਾ ਕਰੋਗੇ ਜੀ?
ਵੀਹ ਦਾ ਦੇ ਦਾਂਗੇ ਜੀ।
ਇੱਕ ਲੱਖ ਵੀਹ ਦਾ। ਅੱਗੇ ਆ ਗਿਆ ਜੀ ਆਈਸ਼ਰ ਦੋ ਸੌ ਇਕਤਾਲੀ, ਇਹ ਕਿੰਨੇ ਮਾਡਲ ਹੈ ਜੀ?
ਵੀਹ ਮਾਡਲ ਜੀ।
ਵੀਹ ਮਾਡਲ ਆ। ਕੀ ਡਿਮਾਂਡ ਕਰਦੇ ਜੀ?
ਦੋ ਲੱਖ ਸੱਠ ਹਜ਼ਾਰ ਰੁਪਇਆ ਜੀ।
ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ। ਮਾਣ ਤਾਨ ਕਿੰਨੇ ਕੁ ਦਾ ਕਰ ਦੋਗੇ ਜੀ?
ਵੀਹ ਹਜ਼ਾਰ ਦਾ ਕਰ ਦਾਂਗੇ ਜੀ।
ਵੀਹ ਹਜ਼ਾਰ ਦਾ। ਵੀਹ ਹਜ਼ਾਰ ਦਾ ਡਿਸਕਾਊਂਟ ਹੋ ਜੂ ਤੁਹਾਨੂੰ ਆਹ ਟਰੈਕਟਰ ਚੋਂ। ਅੱਗੇ ਆ ਗਿਆ ਜੀ ਮੈਸੀ ਦੋ ਸੌ ਇਕਤਾਲੀ, ਇਹ ਕਿੰਨੇ ਮਾਡਲ ਹੈ ਜੀ?
ਦੋ ਹਜ਼ਾਰ ਇੱਕ ਮਾਡਲ।
ਕੀ ਡਿਮਾਂਡ ਕਰਦੇ ਜੀ?
ਦੋ ਲੱਖ ਚੌਵੀ ਹਜ਼ਾਰ ਰੁਪਇਆ ਜੀ।
ਦੋ ਲੱਖ ਚੌਵੀ ਹਜ਼ਾਰ ਰੁਪਏ ਦਾ ਡਿਮਾਂਡ ਹੈ।
ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਜੀ।
ਹਾਂਜੀ।
ਸੱਤਰ ਨੌ ਪੈਂਤੀ।
ਪਿੰਡ ਕਿਹੜਾ ਬਾਈ ਜੀ?
ਸੰਦੋਹਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਦੋਸਤਾਂ ਵੀਰਾਂ ਨੂੰ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਬਾਈ ਜੀ ਛੋਟੇ ਜ਼ਿਮੀਂਦਾਰਾਂ ਲਈ ਟਰੈਕਟਰ ਲੈ ਕੇ ਆਏ ਆ, ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਅੱਛੀ ਕਾ ਬਾਈ ਜੀ?
ਸਤਿ ਸ੍ਰੀ ਅਕਾਲ ਭਰਾ ਜੀ।
ਹੋਰ ਕਿਵੇਂ ਜੀ?
ਵਧੀਆ ਜੀ, ਵਧੀਆ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆਪਣੇ ਕੋਲੇ ਜੀ?
ਆਪਣੇ ਕੋਲ ਤਿੰਨ ਚਾਰ ਟਰੈਕਟਰ ਹੁੰਦੇ।
ਤਿੰਨ ਚਾਰ ਟਰੈਕਟਰ ਹੁੰਦੇ ਆ ਆਪਣੇ ਕੋਲੇ, ਘੱਟ ਰੇਟਾਂ ਵਾਲੇ ਵਧੀਆ ਟਰੈਕਟਰ ਹੁੰਦੇ ਆ ਨਾ ਬਾਈ?
ਹਾਂ ਜੀ, ਹਾਂ ਜੀ।
ਛੋਟੇ ਜ਼ਿਮੀਂਦਾਰਾਂ ਲਈ।
ਛੋਟੇ ਜ਼ਿਮੀਂਦਾਰ ਦਾ।
ਠੀਕ ਆ ਜੀ। ਅੱਜ ਆ ਕਿਹੜਾ ਟਰੈਕਟਰ ਲੈ ਕੇ ਆਏ?
ਇਹ ਦੋ ਸੌ ਪਚਵੰਜਾ ਜੀ ਮਹਿੰਦਰਾ ਵਾਲਿਆਂ ਦਾ।
ਦੋ ਸੌ ਪਚਵੰਜਾ ਮਹਿੰਦਰਾ।
ਹਾਂਜੀ।
ਇਹਦਾ ਰੰਗ ਬਈ ਇੱਕ ਤਾਂ ਲਾਲ ਆਉਂਦਾ ਹੁੰਦਾ।
ਇੱਕ ਇਹ ਲੀਲੇ ਚ ਵੀ ਆਏ ਜੀ।
ਲੀਲੇ ਚ ਆਇਆ ਕਿ ਊਂ ਫਿਰਿਆ ਹੋਇਆ ਬੁਰਸ਼ ਨਾਲ?
ਨਹੀਂ ਨਹੀਂ, ਆਇਆ ਹੋਇਆ ਜੀ।
ਓਰੀਜਨਲ ਆ ਲੀਲਾ?
ਓਰੀਜਨਲ।
ਕੰਪਨੀ ਵੱਲੋਂ ਆਇਆ ਹੋਇਆ ਬਈ ਨੀਲੇ ਰੰਗ ਚ। ਕਿੰਨੇ ਮਾਡਲ ਹੈ ਜੀ ਇਹ?
ਇਹ ਨੱਬੇ ਮਾਡਲ ਜੀ।
ਨੱਬੇ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮਗਰਲੇ ਟਾਇਰ ਨਵੇਂ ਆ ਜੀ।
ਹਾਂਜੀ।
ਮੂਹਰਲੇ ਸੱਤਰ ਕੁ ਪੈਸੇ ਆ।
ਮੂਰਲੇ ਸੱਤਰ ਕੁ ਪੈਸੇ ਟਾਇਰ ਆ, ਬਾਈਕ ਵਾਲੇ ਟਾਇਰ ਬਿਲਕੁਲ ਨਵੇਂ ਆ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਓਰੀਜਨਲ ਆ ਬਾਈ ਜੀ। ਕੰਪਨੀ ਵੱਲੋਂ ਪਹਿਲਾਂ ਇਹੀ ਰੰਗ ਆਉਂਦਾ ਰਿਹਾ ਹੈਗਾ, ਇਦੋਂ ਬਾਅਦ ਲਾਲ ਰੰਗ 'ਚ ਚੱਲੇ ਆ।
ਹਾਂ ਜੀ।
ਕੀ ਡਿਮਾਂਡ ਕਰਦੇ ਆ ਜੀ?
ਇੱਕ ਲੱਖ ਅਠਾਈ ਹਜ਼ਾਰ ਰੁਪਇਆ ਜੀ।
ਇੱਕ ਲੱਖ ਅਠਾਈ ਹਜ਼ਾਰ।
ਹਾਂ ਜੀ।
ਇਹ ਚੋਂ ਮਾਣ ਤਾਨ ਕਿੰਨੇ ਕੁ ਦਾ ਕਰੋਗੇ ਜੀ?
ਵੀਹ ਦਾ ਦੇ ਦਾਂਗੇ ਜੀ।
ਇੱਕ ਲੱਖ ਵੀਹ ਦਾ। ਤੇ ਬੈਟਰੀ ਬੂਟਰੀ ਓਕੇ ਹੋਊ ਬਾਈ?
ਹੂੰ। ਹਾਂ ਜੀ, ਸੈਲਫ ਸਟਾਰਟ।
ਸੈਲਫ ਸਟਾਰਟ ਆ, ਤੁਹਾਨੂੰ ਧੱਕਾ ਲਾਉਣ ਦੀ ਜਮਾ ਲੋੜ ਨਹੀਂ।
ਹੂੰ, ਹਾਂ ਜੀ।
ਠੀਕ ਹੈ ਜੀ। ਅੱਗੇ ਆ ਗਿਆ ਜੀ ਆਈਸ਼ਰ ਦੋ ਸੌ ਇਕਤਾਲੀ, ਇਹ ਕਿੰਨੇ ਮਾਡਲ ਹੈ ਜੀ?
ਵੀਹ ਮਾਡਲ ਜੀ।
ਵੀਹ ਮਾਡਲ ਆ। ਇਹਦੀ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਟਾਇਰ ਮੂਹਰਲੇ ਹੈਗੇ ਸੱਠ ਪੈਸੇ, ਮਗਰਲੇ ਅੱਸੀ ਪੈਸੇ।
ਬਾਈਕ ਵਾਲੇ ਅੱਸੀ ਪੈਸੇ, ਫਰੰਟ ਵਾਲੇ ਸੱਠ ਕੁ ਪੈਸੇ। ਰੰਗ ਪੇਂਟ ਦਾ ਬਾਈ ਜੀ?
ਓਰੀਜਨਲ ਵੀਹ ਮਾਡਲ ਆ ਜੀ।
ਵੀਹ ਮਾਡਲ ਆ, ਜਮਾ ਓਰੀਜਨਲ ਆ ਰੰਗ ਪੇਂਟ ਦਾ। ਤੇ ਘੰਟੇ ਚੈੱਕ ਕਰ ਲੈ ਕਿੰਨੇ ਕੁ ਚੱਲੇ ਆ। ਨੂੰ ਘੰਟੇ ਵੀ ਦਿਖਾ ਦਿੰਦੇ ਆ ਬਾਈ ਕਿੰਨੇ ਕੁ ਚੱਲਿਆ ਟਰੈਕਟਰ। ਤੇ ਹੈ ਤੇਤੀ ਸੌ ਚੌਵੀ ਘੰਟੇ ਚੱਲਿਆ ਹੋਇਆ। ਤੇ ਮ- ਮਗਰਾੜਾ ਮਰੂੜਾ ਦਾ ਤੇ ਰਿੰਬਾ ਰੁੰਬਾ ਦਾ ਰੰਗ ਐ ਪਿਆ ਜਮਾ ਵਧੀਆ, ਚਿੱਟਾ ਦੁੱਧ ਵਰਗਾ। ਰੰਗ ਪੇਂਟ ਦੀ ਬਈ ਪੂਰੀ ਗਾਰੰਟੀ ਹੈ, ਓਰੀਜਨਲ ਆ?
ਪੂਰੇ ਓਰੀਜਨਲ ਟਰੈਕਟਰ ਹੈ ਜੀ ਸਾਰਾ।
ਸਾਰਾ ਟਰੈਕਟਰ ਓਰੀਜਨਲ ਆ। ਵੀਹ ਮਾਡਲ ਹੈ ਜੀ?
ਹਾਂ ਜੀ, ਵੀਹ ਮਾਡਲ, ਕਿਤੇ ਵੀ ਨਹੀਂ ਕਲਮ ਲੱਗੀ।
ਠੀਕ ਆ ਜੀ। ਤੇ ਕੀ ਡਿਮਾਂਡ ਕਰਦੇ ਜੀ?
ਦੋ ਲੱਖ ਸੱਠ ਹਜ਼ਾਰ ਰੁਪਇਆ ਜੀ।
ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ। ਤੇ ਉਹ ਸਾਊਂਡ ਸਿਸਟਮ ਨਾਲ ਹੀ ਦਵੋਗੇ ਜੀ?
ਹਾਂ ਜੀ, ਨਾਲ ਹੀ ਦੇਵਾਂਗੇ ਜੀ, ਨਾਲ ਹੀ।
ਠੀਕ ਆ ਜੀ। ਇਹ ਚੋਂ ਮਾਣ ਤਾਨ ਕਿੰਨੇ ਕੁ ਦਾ ਕਰ ਦੋਗੇ ਜੀ?
ਵੀਹ ਹਜ਼ਾਰ ਦਾ ਕਰ ਦਾਂਗੇ ਜੀ।
ਵੀਹ ਹਜ਼ਾਰ ਦਾ। ਵੀਹ ਹਜ਼ਾਰ ਦਾ ਡਿਸਕਾਊਂਟ ਹੋ ਜੂ ਤੁਹਾਨੂੰ ਆਹ ਟਰੈਕਟਰ ਚੋਂ। ਅੱਗੇ ਆ ਗਿਆ ਜੀ ਮੈਸੀ ਦੋ ਸੌ ਇਕਤਾਲੀ, ਇਹ ਕਿੰਨੇ ਮਾਡਲ ਹੈ ਜੀ?
ਦੋ ਹਜ਼ਾਰ ਇੱਕ ਮਾਡਲ।
ਦੋ ਹਜ਼ਾਰ ਇੱਕ ਮਾਡਲ ਆ। ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮੂਰਲੇ ਟਾਇਰ ਨਵੇਂ ਆ, ਮਗਰਲੇ ਅੱਸੀ ਪੈਸੇ ਜੀ।
ਬੈਕ ਵਾਲੇ ਹੈਗੇ ਜੀ ਅੱਸੀ ਪੈਸੇ, ਫਰੰਟ ਵਾਲੇ ਬਿਲਕੁਲ ਨਵੇਂ ਟਾਇਰ ਆ। ਤੇ ਰੰਗ ਪੇਂਟ ਬਾਈ ਜੀ?
ਓਰੀਜਨਲ।
ਓਰੀਜਨਲ ਆ। ਤੇ ਡਬਲ ਕਲੱਚ ਹੈ, ਛੇ ਝਰੀ ਟਰੈਕਟਰ ਆ ਬਾਈ ਜੀ।
ਡਬਲ ਕਲੱਚ ਹੈ, ਛੀ ਚਰੀ ਹੈ।
ਤੇ ਮਾਡਲ ਕਿੰਨੇ ਜੀ?
ਦੋ ਹਜ਼ਾਰ ਇੱਕ ਜੀ।
ਇੱਕ ਮਾਡਲ ਆ। ਤੇ ਕੀ ਡਿਮਾਂਡ ਕਰਦੇ ਜੀ?
ਦੋ ਲੱਖ ਚੌਵੀ ਹਜ਼ਾਰ ਰੁਪਈਆ ਜੀ।
ਦੋ ਲੱਖ ਚੌਵੀ ਹਜ਼ਾਰ ਰੁਪਏ ਦਾ ਡਿਮਾਂਡ ਆ ਜੀ। ਤੇ ਇਹ ਚੋਂ ਕਿੰਨੇ ਕੁ ਦਾ ਮਾਣ ਤਾਨ ਕਰ ਦੋਗੇ?
ਇਹ ਚ ਪੰਦਰਾਂ ਦੇ ਦਾਂਗੇ ਜੀ।
ਦੋ ਲੱਖ ਪੰਦਰਾਂ ਹਜ਼ਾਰ ਦਾ?
ਹਾਂ ਜੀ ਹਾਂ।
ਦੋ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ। ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ?
ਕੱਟ ਲਾਂਗੇ ਜੀ।
ਵਿੱਚ ਵੀ ਕੱਟਿਆ ਜਾਊ।
ਹਾਂ ਜੀ, ਉਹਦੇ ਬਾਅਦ ਟਰੇਲੀ ਹੈ ਜੀ।
ਤੇ ਨਾਲ ਹੀ ਤੁਹਾਨੂੰ ਟਰਾਲੀ ਦਿਖਾ ਦਿੰਦੇ ਸਿੰਗਲ ਟਾਇਰੀ ਤੇ ਜੈਕ ਵਾਲੀ ਆ ਟਰਾਲੀ।
ਜੈਕ ਵਾਲੀ।
ਕੀ ਡਿਮਾਂਡ ਕਰਦੇ ਆ ਜੀ?
ਇੱਕ ਲੱਖ ਸੋਲਾਂ ਹਜ਼ਾਰ ਰੁਪਈਆ ਜੀ।
ਇੱਕ ਲੱਖ ਸੋਲਾਂ ਹਜ਼ਾਰ ਰੁਪਇਆ ਡਿਮਾਂਡ ਆ। ਸਿੰਗਲ ਟਾਇਰੀ ਟਰਾਲੀ ਆ, ਦੇਖ ਸਕਦੇ ਹੋ ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਾਇਰਾਂ ਦੀ ਕੀ ਕੰਡੀਸ਼ਨ ਆ? ਬੇਦਾ
ਟਾਇਰ ਵਧੀਆ ਜੀ, ਵਧੀਆ।
ਟਾਇਰ ਵਧੀਆ ਹੈਗੇ ਆ ਬਾਈ ਜੀ ਕੰਮ ਵਾਲੇ। ਤੇ ਜੇ ਕਿਸੇ ਨੇ ਚਾਰ ਪਾਉਣ ਨੂੰ ਲੈਣੀ ਹੋਵੇ ਊਂ, ਕਿਰਾਏ ਤੇ।
ਦੇ ਦਾਂਗੇ ਜੀ, ਕਿਰਾਏ ਤੇ ਵੀ ਦੇ ਦਾਂਗੇ।
ਕਿਰਾਏ ਤੇ ਵੀ ਮਿਲ ਜੂਗੀ?
ਹਾਂ ਜੀ।
ਠੀਕ ਹੈ ਜੀ।
ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਜੀ ਸੱਤਰ ਨੌਂ ਪੈਂਤੀ।
ਹਾਂਜੀ। ਪਿੰਡ ਕਿਹੜਾ ਬਾਈ ਜੀ?
ਸੰਦੋਹਾ ਜੀ।
ਸੰਦੋਹਾ ਪਿੰਡ ਆ।
ਹਾਂਜੀ।
ਠੀਕ ਆ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸੋ। ਧੰਨਵਾਦ।